ਸਾਡੀ ਬੋਡੀ ਦੇ ਵਿੱਚ ਜਿਹੜੀ ਫਾਲਤੂ ਦੀ ਚਰਬੀ ਆ ਨਾ, ਉਹਨੂੰ ਪਿਘਲਾਉਣਾ ਸ਼ੁਰੂ ਕਰ ਦੇਣਾ ਇਹਨੇ। ਢਿੱਡ ਦੀ ਜਿੰਨੀ ਮਰਜ਼ੀ ਚਰ- ਚਰਬੀ ਹੋਵੇ, ਉਹ ਆਟੋਮੈਟਿਕ ਹੀ ਘਟਣੀ ਸ਼ੁਰੂ ਹੋ ਜਾਏਗੀ। ਜਿਨ੍ਹਾਂ ਦਾ ਮੇਰੇ ਭੈਣ ਭਰਾਵਾਂ ਦਾ ਢਿੱਡ ਜ਼ਿਆਦਾ ਵਧਿਆ ਹੋਇਆ ਵਾ ਜਾਂ ਸਾਈਡਾਂ ਤੇ ਜਿਹੜੀ ਚਰਬੀ ਆ ਉਹ ਬਹੁਤ ਜ਼ਿਆਦਾ ਵਧੀ ਹੋਈ ਆ, ਮੈਂ ਤੁਹਾਡੇ ਨਾਲ ਛੇ ਗੱਲਾਂ ਉਹ ਜਿਹੜੀਆਂ ਨੇ ਤੁਹਾਡੇ ਨਾਲ ਸ਼ੇਅਰ ਕਰਾਂਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel mister Saroye fitness ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ, ਜਿਹੜੇ ਮੇਰੇ ਭੈਣ ਭਰਾਵਾਂ ਦਾ ਨਾ ਢਿੱਡ ਜ਼ਿਆਦਾ ਬਾਹਰ ਨਿਕਲਿਆ ਹੋਇਆ ਵਾ ਨਾ, ਉਹ ਕਹਿੰਦੇ ਯਾਰ ਬਾਕੀ ਸਾਰਾ ਕੁਝ ਤਾਂ ਸਾਡਾ ਠੀਕ ਆ, ਵੀ ਸਾਡਾ ਜਿਹੜਾ ਢਿੱਡ ਆ, ਜਿਹੜੀ ਸਾਡੀ ਤੋਂਦ ਆ ਹਨਾ, ਉਹ ਸਾਡਾ ਜਿਹੜਾ ਹਨਾ ਘੜੇ ਵਾਂਗੂ ਬਾਹਰ ਨਿਕਲਿਆ ਹੋਇਆ ਵੀ ਜਿਹਦੇ ਵਿੱਚ ਸਾਨੂੰ ਯਾਰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ। ਕਹਿੰਦੇ ਉੱਠਣ ਲੱਗੇ, ਬੈਠਣ ਲੱਗੇ ਹਨਾ, ਜੇ ਅਸੀਂ ਮਤਲਬ ਕਿ ਕੱਪੜਾ ਕੁੱਪੜਾ ਵੀ ਪਾਈਏ, ਮਤਲਬ ਸਾਨੂੰ ਵਧੀਆ ਨਹੀਂ ਲੱਗਦਾ ਹੈਗਾ। ਜਿਹੜਾ ਸਾਡਾ ਢਿੱਡ ਉਹ ਬਹੁਤ ਜ਼ਿਆਦਾ ਵਧਿਆ ਹੋਇਆ ਤੇ ਜਿਹੜੀ ਸਾਡੀ belly fat ਆ, ਸਾਈਡ ਵਾਲੀ ਚਰਬੀ ਆ ਜਿਹੜੀ, ਉਹ ਬਹੁਤ ਜ਼ਿਆਦਾ ਵਧੀ ਹੋਈ ਆ, ਅਸੀਂ ਉਹਨੂੰ ਕਿਵੇਂ ਘਟਾ ਸਕਦੇ ਹਾਂ? ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਛੇ ਚੀਜ਼ਾਂ ਛੇ ਚੀਜ਼ਾਂ ਦੱਸਾਂਗਾ। ਅਗਰ ਤੁਸੀਂ ਮੇਰੀ ਉਹ ਛੇ ਚੀਜ਼ਾਂ ਨੂੰ ਤੁਸੀਂ ਫੋਲੋ ਕਰ ਲਿਆ ਨਾ, ਮੈਂ ਤੁਹਾਨੂੰ ਗਰੰਟੀ ਦਿੰਦਾ ਯਾਰ, ਤੁਹਾਡੇ ਜਿਹੜੀ ਢਿੱਡ ਦੀ ਜਿੰਨੀ ਮਰਜ਼ੀ ਚਰ ਚਰਬੀ ਹੋਵੇ, ਉਹ ਆਟੋਮੈਟਿਕ ਹੀ ਘਟਣੀ ਸ਼ੁਰੂ ਹੋ ਜਾਏਗੀ। ਕਿਉਂਕਿ ਦੇਖੋ, ਸਾਨੂੰ ਜਿੰਨੀਆਂ ਵੀ ਬਿਮਾਰੀਆਂ ਲੱਗਦੀਆਂ ਨੇ ਨਾ, ਉਹ ਸਾਰੀਆਂ ਸਾਨੂੰ ਢਿੱਡ ਤੋਂ ਹੀ ਲੱਗਦੀਆਂ ਨੇ। ਜੇ ਅਸੀਂ ਫਿੱਟ ਹੋਵਾਂਗੇ ਤਾਂ ਵੀ ਅਸੀਂ ਢਿੱਡ ਤੋਂ ਹੀ ਹੋਵਾਂਗੇ, ਜੇ ਅਸੀਂ ਬਿਮਾਰ ਹੋਵਾਂਗੇ ਤਾਂ ਵੀ ਅਸੀਂ ਢਿੱਡ ਤੋਂ ਹੀ ਹੋਵਾਂਗੇ। ਸੋ ਇਸ ਕਰਕੇ ਜਿਹੜਾ ਸਾਡਾ ਢਿੱਡ ਆ ਉਹ ਸਟਰੋਂਗ ਹੋਣਾ ਬਹੁਤ ਜ਼ਰੂਰੀ ਆ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਮੈਂ ਤੁਹਾਡੇ ਨਾਲ ਛੇ ਗੱਲਾਂ ਉਹ ਜਿਹੜੀਆਂ ਨੇ ਤੁਹਾਡੇ ਨਾਲ ਸ਼ੇਅਰ ਕਰਾਂਗਾ। ਅਗਰ ਤੁਸੀਂ ਮੇਰੀਆਂ ਉਹ ਛੇ ਗੱਲਾਂ ਮੰਨ ਲਈਆਂ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਯਾਰ, ਲਿਖ ਕੇ ਦੇ ਦਿੰਦਾ, ਤੁਸੀਂ ਇੱਕ ਮਹੀਨੇ ਦੇ ਵਿੱਚ, ਸਿਰਫ ਇੱਕ ਮਹੀਨੇ ਦੇ ਵਿੱਚ ਦੇਖਿਓ ਤੁਹਾਨੂੰ ਕਿੰਨਾ ਜ਼ਿਆਦਾ ਤੁਹਾਡਾ ਫਰਕ ਪੈਣਾ ਸ਼ੁਰੂ ਹੋ ਜਾਏਗਾ ਜੀ। ਸੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਮੈਂ ਨਾ ਨਵੰਬਰ ਮਹੀਨੇ ਦੇ ਵਿੱਚ ਮੈਂ ਦਸ ਹਜ਼ਾਰ ਸਬਸਕ੍ਰਾਈਬਰ ਆ ਜਿਹੜੇ ਉਹ ਕੰਪਲੀਟ ਕਰਨਾ ਚਾਹੁੰਦਾ। ਸੋ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਸਦਕਾ, ਪਿਆਰ ਸਦਕਾ ਜਿਹੜੇ ਮੇਰੇ ਛੇ ਹਜ਼ਾਰ ਸਬਸਕ੍ਰਾਈਬਰ ਆ ਜਿਹੜੇ ਉਹ ਕੰਪਲੀਟ ਹੋ ਗਏ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਨਾ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਵੀ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਕਿਉਂਕਿ ਮੈਂ ਯਾਰ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ, ਹੈਲਥ ਦੇ ਰਿਗਾਰਡਿੰਗ, ਫਿਟਨੈਸ ਦੇ ਰਿਗਾਰਡਿੰਗ। ਸੋ ਦੋਸਤੋ, ਆਓ ਵੀਡੀਓ ਸ਼ੁਰੂ ਕਰਦੇ ਹਾਂ ਜੀ। ਉਹ ਕਿਹੜੀਆਂ ਛੇ ਗੱਲਾਂ ਨੇ? ਦੇਖੋ, ਜੇ ਤੁਹਾਡੇ ਢਿੱਡ ਜਿਹੜਾ ਜ਼ਿਆਦਾ ਵਧਿਆ ਹੋਇਆ ਵਾ, belly fat ਆ ਜਿਹੜੇ ਹਨਾ, ਚਾਹੇ ਉਹ ਮੇਲ ਆ ਜਾਂ ਫਿਰ ਫੀਮੇਲ ਆ, ਜਿਹੜੇ ਮੇਰੇ ਭੈਣ ਭਰਾਵਾਂ ਦਾ ਢਿੱਡ ਆ ਜਿਹੜਾ ਜ਼ਿਆਦਾ ਵਧਿਆ ਹੋਇਆ ਜਾਂ ਜਿਹੜੀ ਸਾਈਡਾਂ ਨੇ ਹਨਾ, ਜਿਹਨੂੰ ਆਪਾਂ belly fat ਵੀ ਕਹਿ ਦਿੰਦੇ ਆ, ਉਹ ਜ਼ਿਆਦਾ ਵਧੀ ਹੋਈ ਆ, ਉਹ ਕਿਵੇਂ ਘਟੇਗੀ? ਬਹੁਤ ਸੌਖਾ ਤਰੀਕਾ ਵਾ, ਬਸ ਤੁਸੀਂ ਇਹ ਛੇ ਗੱਲਾਂ ਫੋਲੋ ਕਰਨੀਆਂ ਨੇ। ਪਹਿਲੀ ਗੱਲ ਹੈਗੀ ਹੈ, ਦੇਖੋ, ਸਵੇਰੇ ਉੱਠਦੇ ਸਾਰ ਸਵੇਰੇ ਉੱਠਦੇ ਸਾਰ ਤੁਸੀਂ ਨਾ ਬਿਨਾਂ ਬੁਰਸ਼ ਕੀਤੇ ਬਿਨਾਂ ਬੁਰਸ਼ ਕੀਤੇ ਤੁਸੀਂ ਦੋ ਤੋਂ ਤਿੰਨ ਗਲਾਸ ਤੁਸੀਂ ਗਰਮ ਪਾਣੀ ਦੇ ਪੀਣੇ ਆ, ਵਾਰਮ ਵਾਟਰ ਜਿਹਨੂੰ ਆਪਾਂ ਕਹਿ ਦਿੰਦੇ ਆ। ਜਿਹੜਾ ਪਾਣੀ ਆ ਤੁਹਾਡਾ ਪੰਜਾਹ ਤੋਂ ਸੱਠ ਪਰਸੈਂਟ ਪੰਜਾਹ ਤੋਂ ਸੱਠ ਪਰਸੈਂਟ ਗਰਮ ਹੋਣਾ ਚਾਹੀਦਾ ਵਾ। ਤੇ ਉਹਦੇ ਨਾਲ ਕੀ ਹੈ, ਮੈਂ ਤੁਹਾਡਾ ਜ਼ਿਆਦਾ ਪਾਣੀ ਨਹੀਂ ਗਰਮ ਹੋਣਾ ਚਾਹੀਦਾ, ਕਿਉਂਕਿ ਤੁਹਾਡੇ ਤੋਂ ਪੀਤੇ ਨਹੀਂ ਜਾਣਾ ਹੈਗਾ ਉਹ। ਤੇ ਤੁਸੀਂ ਬਿਨਾਂ ਬੁਰਸ਼ ਕੀਤੇ ਪੀਣਾ ਵਾ, ਬੁਰਸ਼ ਨਹੀਂ ਕਰਨਾ ਹੈਗਾ। ਮੈਂ ਤੁਹਾਨੂੰ ਕਿਉਂ ਕਹਿੰਦਾ ਵੀ ਬਿਨਾਂ ਬੁਰਸ਼ ਕੀਤੇ ਪੀਣਾ ਵਾ? ਦੇਖੋ, ਉਹਦੇ ਪਿੱਛੇ ਬਹੁਤ ਜ਼ਿਆਦਾ ਰੀਜ਼ਨ ਆ। ਸਭ ਤੋਂ ਵੱਡਾ ਤਾਂ ਰੀਜ਼ਨ ਹੈਗਾ, ਦੇਖੋ, ਜਦੋਂ ਤੁਸੀਂ ਸਵੇਰੇ ਉੱਠਣ ਸਾਰ ਬਿਨਾਂ ਬੁਰਸ਼ ਕੀਤੇ ਤੁਸੀਂ ਖਾਲੀ ਪੇਟ ਤੁਸੀਂ ਪਾਣੀ ਪੀ ਲਓਗੇ ਨਾ ਗਰਮ, ਉਹਦੇ ਨਾਲ ਕੀ ਹੈ ਕਿ ਜਿਹੜਾ ਸਾਡੇ ਸਰੀਰ ਦੇ ਅੰਦਰ ਢਿੱਡ ਦੇ ਵਿੱਚ ਸਾਡਾ ਇੱਕ ਮੈਟਾਬੋਲਿਜ਼ਮ ਨਾਂ ਦੀ ਇੱਕ ਚੀਜ਼ ਹੁੰਦੀ ਆ, ਉਹਦੇ ਨਾਲ ਸਾਡਾ ਮੈਟਾਬੋਲਿਜ਼ਮ ਆ ਜਿਹੜਾ ਉਹ ਫਾਸਟ ਹੋ ਜਾਂਦਾ ਵਾ। ਦੇਖੋ, ਜੇ ਤਾਂ ਤੁਹਾਡਾ ਮੈਟਾਬੋਲਿਜ਼ਮ ਆ ਜਿਹੜਾ ਹਨਾ, ਜੇ ਤੁਹਾਡਾ ਮੈਟਾਬੋਲਿਜ਼ਮ ਆ ਤੁਹਾਡਾ ਜੇ ਉਹ ਫਾਸਟ ਆ, ਤਾਂ ਤੁਹਾਡਾ ਜਿਹੜੀ ਚਰਬੀ ਆ ਉਹ ਛੇਤੀ ਪਿਘਲੇਗੀ, ਛੇਤੀ weight ਘਟੇਗਾ। ਜੇ ਤੁਹਾਡਾ ਮੈਟਾਬੋਲਿਜ਼ਮ ਸਲੋ ਆ ਤਾਂ ਤੁਹਾਡਾ ਜਿਹੜਾ ਭਾਰ ਆ ਬਹੁਤ ਹੌਲੀ ਹੌਲੀ ਘਟੇਗਾ। ਜਿੰਨਾ ਤੁਹਾਡਾ ਮੈਟਾਬੋਲਿਜ਼ਮ ਫਾਸਟ ਹੋਏਗਾ, ਤੁਹਾਡਾ ਭਾਰ ਉਨੀ ਜਲਦੀ ਘਟੇਗਾ। ਸੋ ਆਪਾਂ ਸਭ ਤੋਂ ਪਹਿਲਾਂ ਆਪਣੇ ਜਿਹੜਾ ਸਰੀਰ ਦਾ ਮੈਟਾਬੋਲਿਜ਼ਮ ਆ, ਆਪਾਂ ਉਹਨੂੰ ਫਾਸਟ ਕਰਨਾ ਵਾ। ਉਹ ਕਿਵੇਂ ਹੋਏਗਾ? ਸਵੇਰੇ ਉੱਠਣ ਸਾਰ ਤੁਸੀਂ ਬਿਨਾਂ ਬਰਸ਼ ਕੀਤੇ ਹੋਏ ਤੁਸੀਂ ਦੋ ਤੋਂ ਤਿੰਨ ਗਲਾਸ ਤੁਸੀਂ ਗਰਮ ਪਾਣੀ ਪੀਣਾ ਵਾ, ਤੇ ਉਹਦੇ ਨਾਲ ਕੀ ਹੈ ਕਿ ਜਦੋਂ ਤੁਸੀਂ ਸੋ ਜਾਂਦੇ ਹੋ ਨਾ, ਤੁਹਾਡੇ ਮੂੰਹ ਦੇ ਅੰਦਰ ਜਿਹੜੀ ਤੁਹਾਡੀ ਬੋਡੀ ਦੀ ਸਾਰੀ ਜਿਹੜੀ ਮਤਲਬ ਵੀ ਜਿਹਨੂੰ ਆਪਾਂ ਕਹਿ ਦਈਏ ਜਿਹੜੀ ਸਾਡੀ ਬਿਮਾਰੀ ਮਤਲਬ ਦੂਰ ਕਰਦੀ ਆ, ਹਨਾ, ਲਾਰ ਜੰਮ ਜਾਂਦੀ, ਤੁਸੀਂ ਦੇਖਿਆ ਹੋਣਾ, ਉਹ ਜਿਹੜੀ ਲਾਰ ਜੰਮਦੀ ਆ ਨਾ, ਉਹ ਬਹੁਤ ਹੀ ਜ਼ਿਆਦਾ ਵਧੀਆ ਵਾ, ਬਹੁਤ ਹੀ ਜ਼ਿਆਦਾ ਵਧੀਆ, ਯਾਨੀ ਕਿ ਦਵਾਈ ਹੈ ਇੱਕ ਹਿਸਾਬ ਦੀ। ਤੁਸੀਂ ਜਦੋਂ ਉਹਨੂੰ ਪਾਣੀ ਨੂੰ ਤੁਸੀਂ ਪੀਂਦੇ ਹੋ, ਉਹ ਤੁਹਾਡੇ ਪਾਣੀ ਦੇ ਵਿੱਚ ਲਾਰ ਮਿਕਸ ਹੋ ਕੇ ਤੁਹਾਡੀ ਬੋਡੀ ਦੇ ਅੰਦਰ ਚੱਲ ਜਾਂਦੀ ਆ। ਬੋਡੀ ਦੇ ਵਿੱਚ ਜਦੋਂ ਜਾਂਦੀ ਆ, ਉਹ ਜਿੰਨੀ ਵੀ ਤੁਹਾਡੀ ਬੋਡੀ ਦੇ ਅੰਦਰ ਮੈਟਾਬੋਲਿਜ਼ਮ ਨੂੰ ਫਾਸਟ ਕਰ ਦਿੰਦੀ ਆ, ਜਾਂ ਤੁਹਾਡੀ ਬੋਡੀ ਦੇ ਅੰਦਰ ਜਿੰਨੀ ਮਰਜ਼ੀ ਬਿਮਾਰੀ ਹੋਵੇ, ਹਨਾ, ਤਾਂ ਉਹਨੂੰ ਉਹਨੂੰ ਜੜ੍ਹ ਤੋਂ ਹੀ ਖਤਮ ਕਰ ਦੇਣਾ ਵਾ। ਸੋ ਇਸ ਕਰਕੇ ਸਵੇਰੇ ਉੱਠਣ ਸਾਰ ਤੁਸੀਂ ਗਰਮ ਪਾਣੀ ਪੀਣਾ ਹੀ ਪੀਣਾ ਵਾ। ਮੈਨੂੰ ਘੱਟੋ ਘੱਟ ਮੈਨੂੰ ਵੀਹ ਬਾਈ ਸਾਲ ਹੋ ਗਏ, ਮੈਨੂੰ ਵੀਹ ਬਾਈ ਸਾਲ ਹੋ ਗਏ, ਮੈਂ ਜਦੋਂ ਵੀ ਉੱਠਦਾ ਵਾਂ ਨਾ, ਉੱਠਣ ਸਾਰ ਮੈਂ ਰਸੋਈ 'ਚ ਜਾਣਾ, ਆਪਣਾ ਗਰਮ ਪਾਣੀ ਕਰਦਾ, ਗਰਮ ਪਾਣੀ ਕਰਕੇ ਦੋ ਗਲਾਸ ਮੈਂ ਪੀਣਾ ਹੀ ਪੀਣਾ। ਫਿਰ ਉਹ ਤੋਂ ਪੰਦਰਾਂ ਵੀਹ ਮਿੰਟ ਬਾਅਦ ਮੈਂ ਬਰਸ਼ ਵਗੈਰਾ ਕਰਕੇ ਫਰੈਸ਼ ਵਗੈਰਾ ਹੁੰਦਾ ਵਾਂ। ਸੋ ਇਸ ਕਰਕੇ ਤੁਸੀਂ ਗਰਮ ਪਾਣੀ ਡੇਲੀ ਪੀਣਾ ਹੀ ਪੀਣਾ ਵਾ। ਹੁਣ ਨੰਬਰ ਦੋ 'ਤੇ ਆਪਾਂ ਗੱਲ ਕਰੀਏ ਕੀ ਆ, ਉਹ ਤੁਸੀਂ ਸ਼ੂਗਰ ਬੰਦ ਕਰਨੀ ਹੀ ਪੈਣੀ ਆ। ਜਦ ਤੁਹਾਨੂੰ ਸ਼ੂਗਰ ਦੇ ਨਾਲ ਜਿੰਨਾ ਮਰਜ਼ੀ ਪਿਆਰ ਹੋਵੇ, ਪਰ ਜਿਹੜੀ ਸ਼ੂਗਰ ਆ ਉਹ ਸਾਡੇ ਲਈ ਵਧੀਆ ਨਹੀਂ ਹੈਗੀ, ਉਹ ਸਾਡੇ ਲਈ ਹਾਨੀਕਾਰਕ ਆ। ਯਾਨੀ ਕਿ ਜਿਹੜੀ ਚਿੱਟੀ ਖੰਡ ਆ, ਹਨਾ, ਚਿੱਟੀ ਖੰਡ ਜਾਣੀ ਕਿ ਸਾਡੇ ਲਈ ਜ਼ਹਿਰ ਹੀ ਹੈ ਇੱਕ ਹਿਸਾਬ ਦੀ। ਸੋ ਪਲੀਜ਼ ਇਸ ਕਰਕੇ ਸ਼ੂਗਰ ਬਿਲਕੁਲ ਬੰਦ ਕਰ ਦਿਓ, ਚਾਹੇ ਉਹ ਗੁਲਾਬ ਜਾਮਣ ਆ, ਚਾਹੇ ਗੁਲਾਬ ਜਾਮਣ ਆ, ਜਾਂ ਫਿਰ ਰਸਗੁੱਲੇ ਆ, ਜਾਂ ਫਿਰ ਜਲੇਬੀਆਂ। ਦੇਖਣ 'ਚ ਤਾਂ ਗੁਲਾਬ ਜਾਮਣ ਬੜੇ ਵਧੀਆ ਲੱਗਦੇ ਆ, ਜਦੋਂ ਅਸੀਂ ਦੇਖਦੇ ਸਾਡੇ ਮੂੰਹ ਦੇ ਵਿੱਚ ਪਾਣੀ ਆ ਜਾਂਦਾ ਵਾ, ਯਾਰ ਗੁਲਾਬ ਜਾਮਣ ਖਾਈਏ। ਪਰ ਦੇਖੋ ਇਹਨਾਂ ਦਾ ਸਾਨੂੰ ਕੋਈ ਫਾਇਦਾ ਨਹੀਂ ਹੈਗਾ, ਇਹ ਇੱਕ ਹਿਸਾਬ ਦੀਆਂ ਬਿਮਾਰੀਆਂ ਵਾ, ਇਹ ਬਿਮਾਰੀਆਂ ਨੇ ਗੁਲਾਬ ਜਾਮਣ, ਰਸਗੁੱਲੇ, ਜਲੇਬੀਆਂ ਜਾਂ ਬਰਫੀ ਕੋਈ ਵੀ, ਇਹ ਸਾਰੀਆਂ ਬਿਮਾਰੀਆਂ ਨੇ। ਸ਼ੂਗਰ ਪੈਂਦੀ ਇਹਨਾਂ ਦੇ ਵਿੱਚ। ਜੇ ਇਹਨਾਂ ਦੇ ਵਿੱਚ ਸ਼ੂਗਰ ਨਹੀਂ ਪੈਂਦੀ ਫਿਰ ਤੁਸੀਂ ਖਾ ਲਓ, ਫਿਰ ਕੋਈ ਦਿੱਕਤ ਨਹੀਂ ਹੈਗੀ। ਇਹਦੇ ਵਿੱਚ ਸ਼ੂਗਰ ਯੂਜ਼ ਕੀਤੀ ਜਾਂਦੀ ਆ। ਤੁਸੀਂ ਸ਼ੂਗਰ ਦਾ ਬਿਲਕੁਲ ਬਾਈਕਾਟ ਕਰ ਦਿਓ। ਤੁਸੀਂ ਖੁਦ ਦੇਖਿਓ ਦਸ ਦਿਨ ਜੇ ਤੁਸੀਂ ਸ਼ੂਗਰ ਬੰਦ ਕਰ ਦੋਗੇ ਨਾ, ਤੁਸੀਂ ਖੁਦ ਦੇਖਿਓ ਤੁਹਾਡੇ ਜਿਹੜੇ ਸਕਿਨ ਆ ਉਹ ਕਿੰਨੀ ਵਧੀਆ ਹੋ ਜਾਏਗੀ, ਤੁਹਾਡੇ ਜਿਹੜੇ ਵਾਲ ਨੇ ਕਿੰਨੇ ਵਧੀਆ ਹੋ ਜਾਣਗੇ, ਝੜਨੇ ਵੀ ਬੰਦ ਹੋ ਜਾਣਗੇ ਤੁਹਾਡੇ ਵਾਲ। ਸ਼ੂਗਰ ਤਾਂ ਇੱਕ ਹਿਸਾਬ ਦੀ ਯਾਰ ਜ਼ਹਿਰ ਆ, ਸ਼ੂਗਰ ਬਿਲਕੁਲ ਵੀ ਨਹੀਂ ਖਾਣੀ, ਜਿਹਦੇ ਜਿਹਦੇ ਮਰਜ਼ੀ ਵਿੱਚ ਹੋਵੇ ਤੁਸੀਂ ਸ਼ੂਗਰ ਬਿਲਕੁਲ ਨਹੀਂ ਖਾਣੀ, ਸ਼ੂਗਰ ਤੁਸੀਂ ਬੰਦ ਕਰ ਦਿਓ। ਨੰਬਰ ਤਿੰਨ ਤੇ ਆਪਾਂ ਗੱਲ ਕਰਦੇ ਹਾਂ ਪ੍ਰੋਟੀਨ ਨੂੰ ਵਧਾਓ। ਦੇਖੋ ਜਿਹੜਾ ਪ੍ਰੋਟੀਨ ਆ ਨਾ, ਇਹ ਸਾਡੀ ਬੋਡੀ ਦੇ ਵਿੱਚ ਬਹੁਤ ਹੀ ਜ਼ਿਆਦਾ ਹੈਲਪ ਕਰਦਾ ਵਾ। ਸਾਡੀ ਬੋਡੀ ਖੜੀ ਹੀ ਪ੍ਰੋਟੀਨ ਦੇ ਸਿਰ ਤੇ ਆ। ਕਿਵੇਂ ਖੜੀ ਆ ਮੈਂ ਤੁਹਾਨੂੰ ਦੱਸਦਾ ਵਾਂ। ਦੇਖੋ ਬੋ ਜਿਹੜੀ ਪ੍ਰੋਟੀਨ ਆ, ਇਹਦੇ ਨਾਲ ਸਾਡਾ ਮਸਲ ਮਾਸ ਆ ਜਿਹੜਾ, ਮਸਲ ਮਾਸ ਵੀ ਇਹਦੇ ਨਾਲ ਬਣਨਾ ਵਾ, ਮਸਲ ਮਾਸ ਇਹਦੇ ਨਾਲ ਬਣਨਾ ਵਾ। ਕਈ ਮੈਂ ਨਾ ਆਪਣੇ ਦੇਖੇ ਭੈਣ ਭਰਾ ਬਹੁਤ ਸਾਰੇ ਹੈ ਨਾ ਮੈਨੂੰ ਮਿਲਦੇ ਵੀ ਨੇ, ਉਹਨਾਂ ਦੇ ਨਾ ਇੰਜਰੀ ਹੋ ਜਾਂਦੀ ਕਿਸੇ ਦੇ ਐਕਸੀਡੈਂਟ ਦੇ ਵਿੱਚ, ਬਾਂਹ 'ਤੇ ਸੱਟ ਲੱਗ ਗਈ, ਕਿਸੇ ਦੇ ਕੁਛ ਹੋ ਗਿਆ, ਉਹ ਨਾ ਕਹਿੰਦੇ ਸਾਡੀ ਠੀਕ ਨਹੀਂ ਹੁੰਦੀ। ਵੀ ਠੀਕ ਕਿਵੇਂ ਹੋਏਗੀ ਯਾਰ? ਦੇਖੋ ਮਾਸ ਨੂੰ ਮਾਸ ਜੋੜਦਾ ਵਾ, ਹਨਾ।
ਪ੍ਰੋਟੀਨ ਤੋਂ ਸਾਡਾ ਮਸਲ ਮਾਸ ਬਣਦਾ ਵਾ, ਉਹ ਪ੍ਰੋਟੀਨ ਖਾਂਦੇ ਨਹੀਂ ਹੈਗੇ, ਉਹ ਹੋਰ ਹੀ ਕੁਝ ਖਾਈ ਜਾਂਦੇ ਨੇ, ਜੰਕ ਫੂਡ ਖਾਈ ਜਾਂਦੇ ਨੇ, ਮਿੱਠੇ ਚੀਜ਼ਾਂ ਖਾਈ ਜਾਂਦੇ ਨੇ। ਜੰਕ ਫੂਡ ਦੇ ਵਿੱਚ ਪ੍ਰੋਟੀਨ ਥੋੜ੍ਹੀ ਆ, ਨਾ ਮਿੱਠੀ ਚੀਜ਼ਾਂ ਦੇ ਵਿੱਚ ਪ੍ਰੋਟੀਨ ਆ। ਜਦੋਂ ਤੱਕ ਤੁਹਾਡੀ ਬੋਡੀ ਨੂੰ ਪ੍ਰੋਟੀਨ ਨਹੀਂ ਮਿਲੇਗਾ, ਤੁਹਾਡੀ ਬੋਡੀ ਨੇ ਮਸਲ ਮਾਸ ਆ ਜਿਹੜਾ ਉਹ ਨਹੀਂ ਵਧਾਉਣਾ। ਜਦੋਂ ਤੁਹਾਡੀ ਬੋਡੀ ਨੇ ਮਸਲ ਮਾਸ ਵਧਾਉਣਾ ਸ਼ੁਰੂ ਕਰਤਾ, ਤੁਹਾਡੀ ਜਿਹੜੀ ਜਿੰਨੀ ਮਰਜ਼ੀ ਇੰਜਰੀ ਹੋਈ ਹੋਵੇ ਉਹ ਠੀਕ ਹੋਣੀ ਸ਼ੁਰੂ ਹੋ ਜਾਣੀ ਹੈ। ਸਾਨੂੰ ਮੰਨ ਕੇ ਚੱਲੋ ਇੱਕ ਦਿਨ ਦੇ ਵਿੱਚ ਸਾਨੂੰ ਸੌ ਗ੍ਰਾਮ ਸਾਨੂੰ ਸੌ ਗ੍ਰਾਮ ਪ੍ਰੋਟੀਨ ਚਾਹੀਦਾ ਹੁੰਦਾ ਸਾਨੂੰ ਇੱਕ ਦਿਨ ਦੇ ਵਿੱਚ, ਤਾਂ ਤੁਸੀਂ ਕੀ ਆ, ਤੁਸੀਂ ਮੇਰੇ ਖਿਆਲ 'ਚ ਪੰਦਰਾਂ ਵੀਹ ਗ੍ਰਾਮ, ਤੁਸੀਂ ਵੱਧ ਤੋਂ ਵੱਧ ਤੁਸੀਂ ਪੰਜਾਹ ਗ੍ਰਾਮ, ਪੰਜਾਹ ਗ੍ਰਾਮ ਵੀ ਨਹੀਂ ਪ੍ਰੋਟੀਨ ਤੁਸੀਂ ਲੈਂਦੇ ਹੋਣੇ, ਹਨਾ, ਤੁਸੀਂ ਵੀਹ ਕੁ ਗ੍ਰਾਮ ਪ੍ਰੋਟੀਨ ਲੈਂਦੇ ਹੋਣੇ। ਪ੍ਰੋਟੀਨ ਲੈਣ ਨਾਲ ਕੀ ਆ, ਜਦੋਂ ਜਿੰਨਾ ਅਸੀਂ ਸੌ ਗ੍ਰਾਮ, ਜਿਸ ਮੰਨ ਕੇ ਚੱਲੋ ਅਸੀਂ ਇੱਕ ਦਿਨ ਦੇ ਵਿੱਚ ਪ੍ਰੋਟੀਨ ਲਵਾਂਗੇ, ਇਹ ਪ੍ਰੋਟੀਨ ਨੇ ਕੀ ਕਰਨਾ, ਸਾਡੀ ਬੋਡੀ ਦੇ ਵਿੱਚ ਜਿਹੜੀ ਫਾਲਤੂ ਦੀ ਚਰਬੀ ਆ ਨਾ ਉਹਨੂੰ ਪਿਘਲਾਉਣਾ ਸ਼ੁਰੂ ਕਰ ਦੇਣਾ ਇਹਨੇ, ਕਿਉਂਕਿ ਉਹਨੇ ਮਸਲ ਗੇਨ ਕਰਨਾ ਤੇ ਚਰਬੀ ਨੂੰ ਉਹਨੇ ਪਿਘਲਾਉਣਾ ਸ਼ੁਰੂ ਕਰ ਦੇਣਾ, ਉਹਨੇ ਤੁਹਾਡੀ ਚਰਬੀ ਪਿਘਲਾਏਗਾ। ਸੋ ਇਸ ਕਰਕੇ ਆਪਣੀ ਹਰ ਇੱਕ ਮੀਲ ਦੇ ਵਿੱਚ ਤੁਸੀਂ ਪ੍ਰੋਟੀਨ ਐਡ ਕਰੋ ਹੀ ਕਰੋ। ਜੇ ਤੁਸੀਂ ਦੇਖੋ ਡੱਬੇ ਵਾਲੇ ਲੈ ਸਕਦੇ ਹੋ ਪ੍ਰੋਟੀਨ, ਕੋਈ ਦਿੱਕਤ ਨਹੀਂ ਹੈਗੀ, ਪ੍ਰੋਟੀਨ ਡੱਬੇ ਵਾਲੇ ਬਹੁਤ ਵਧੀਆ ਨੇ। ਜੇ ਤੁਸੀਂ ਨਹੀਂ ਲੈ ਸਕਦੇ ਤਾਂ ਤੁਸੀਂ ਦੇਖੋ ਦੂਜੇ ਸੋਰਸ ਹੈਗੇ ਨੇ, ਜਿਵੇਂ ਬਰੋਕਲੀ ਹੋ ਗਈ, ਬਰੋਕਲੀ ਹੋ ਗਈ, ਆਂਡੇ ਹੋ ਗਏ, ਚਿਕਨ ਹੋ ਗਿਆ, ਪਨੀਰ ਹੋ ਗਿਆ, ਇੱਦਾਂ ਦੀਆਂ ਚੀਜ਼ਾਂ ਤੋਂ ਤੁਸੀਂ ਲੈ ਸਕਦੇ ਹੋ। ਸੋਇਆਬੀਨ ਹੋ ਗਈ ਜਿਹੜੀ, ਉਹਨਾਂ ਦੇ ਵਿੱਚ ਲੈ ਸਕਦੇ ਹੋ, ਸੋਇਆਬੀਨ ਦੀਆਂ ਬੜੀਆਂ ਹੁੰਦੀਆਂ ਨੇ, ਉਹਦੇ ਵਿੱਚੋਂ ਤੁਸੀਂ ਪ੍ਰੋਟੀਨ ਲੈ ਸਕਦੇ ਹੋ। ਸੋ ਇਸ ਕਰਕੇ ਕੋਸ਼ਿਸ਼ ਕਰੋ ਵੀ ਯਾਰ ਮੈਂ ਆਪਣੀ ਹਰ ਇੱਕ ਮੀਲ ਦੇ ਵਿੱਚ ਜਦੋਂ ਮੈਂ ਬ੍ਰੇਕਫਾਸਟ ਕਰਦਾ, ਲੰਚ ਕਰਦਾ, ਡਿਨਰ ਕਰਦਾ, ਜਦੋਂ ਵੀ ਕਰਦਾ ਵਾਂ ਤਾਂ ਮੈਂ ਪ੍ਰੋਟੀਨ ਐਡ ਕਰਨਾ ਹੀ ਕਰਨਾ ਵਾਂ। ਨੰਬਰ ਤਿੰਨ ਤੇ ਇਹ ਹੈ। ਨੰਬਰ ਚਾਰ ਤੇ ਹੈਗਾ ਜੀ ਫਰਾਈਡ ਫੂਡ। ਫਰਾਈਡ ਫੂਡ ਕਿਹੜੇ ਹੋ ਗਏ? ਜਿਵੇਂ ਪਕੌੜੇ ਹੋ ਗਏ, ਸਮੋਸੇ ਹੋ ਗਏ, ਹਨਾ, ਬਰਗਰ ਹੋ ਗਿਆ, ਪੀਜ਼ਾ ਹੋ ਗਿਆ, ਨਿਊਡਲ ਹੋ ਗਏ, ਟਿੱਕੀਆਂ ਹੋ ਗਈਆਂ, ਇਹ ਨਹੀਂ ਖਾਣੀਆਂ ਹੋ ਗਈਆਂ। ਤੁਸੀਂ ਖੁਦ ਦੇਖੋ ਯਾਰ, ਜਿਹੜੇ ਫਰਾਈਡ ਫੂਡ ਨੇ ਇਹਨਾਂ ਵਿੱਚ ਨਾ ਤਾਂ ਪ੍ਰੋਟੀਨ ਹੈਗਾ, ਨਾ ਕਾਰਬੋਹਾਈਡਰੇਟ ਹੈਗੇ, ਜੇ ਇਹਦੇ ਵਿੱਚ ਫੈਟ ਹੈਗੀ ਆ, ਗੁੱਡ ਫੈਟ ਹੈ ਨਹੀਂ, ਇਹਦੇ ਵਿੱਚ ਸਭ ਤੋਂ ਗੰਦੀ ਫੈਟ ਆ। ਜਿਹੜੇ ਥਾਂ 'ਤੇ ਬਣਦੇ ਨੇ ਪਕੌੜੇ, ਸਮੋਸੇ ਵਗੈਰਾ ਬਣਦੇ ਨੇ, ਉਹ ਹਲਵਾਈ ਇੱਕ ਵਾਰੀ ਤੇਲ ਪਾ ਦਿੰਦਾ ਅਤੇ ਉਹਦੇ ਵਿੱਚ ਹੀ ਵਾਰ-ਵਾਰ ਬਣਾਈ ਜਾਂਦਾ ਵਾ, ਅਤੇ ਉਹ ਗੰਦਾ ਤੇਲ ਹੁੰਦਾ ਵਾ ਜਿਹੜਾ ਤੁਹਾਡੇ ਜਦੋਂ ਸਰੀਰ ਦੇ ਵਿੱਚ ਜਾਂਦਾ ਵਾ, ਜਦੋਂ ਇਹਦੇ ਵਿੱਚ ਤੁਹਾਡੇ ਸਰੀਰ ਦੇ ਵਿੱਚ ਚਲਿਆ ਜਾਂਦਾ ਵਾ, ਤੁਹਾਡੇ ਸਰੀਰ ਦੇ ਵਿੱਚ ਹੋਰ ਬਿਮਾਰੀਆਂ ਪੈਦਾ ਕਰਦਾ ਵਾ। ਪਹਿਲੀ ਬਿਮਾਰੀ ਤੋਂ ਤੁਸੀਂ ਠੀਕ ਨਹੀਂ ਹੁੰਦੇ ਹੈਗੇ, ਦੂਜੀ ਬਿਮਾਰੀਆਂ ਲੈਣੀ ਸ਼ੁਰੂ ਕਰ ਲੈਂਦੇ ਹੋ। ਸੋ ਇਹ ਚੀਜ਼ਾਂ ਨੂੰ ਤੁਸੀਂ ਰੈਗੂਲਰ ਨਹੀਂ ਖਾਣਾ। ਜੇ ਤੁਹਾਡਾ ਪਕੌੜੇ ਖਾਣ ਨੂੰ ਦਿਲ ਕਰਦਾ ਜਾਂ ਸਮੋਸੇ ਖਾਣ ਨੂੰ ਦਿਲ ਕਰਦਾ ਤਾਂ ਤੁਸੀਂ ਇਹ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਇੱਕ ਜਾਂ ਦੋ ਵਾਰ ਖਾ ਲਓ, ਬਸ ਇੱਕ ਜਾਂ ਦੋ ਵਾਰ ਖਾ ਲਓ, ਜ਼ਿਆਦਾ ਨਹੀਂ ਖਾਣਾ। ਸਮੋਸਾ ਇੱਕ ਅੱਧਾ ਖਾ ਲਓ, ਟੇਸਟ ਕਰ ਲਓ, ਇਹ ਚੀਜ਼ਾਂ ਦਾ ਯਾਰ ਸਵਾਦ ਹੀ ਆ, ਠੀਕ ਆ। ਜਾਂ ਤਾਂ ਦੇਖੋ ਤੁਸੀਂ ਖਾਣ ਲਈ ਜੀ ਲਓ ਜਾਂ ਜਿਊਣ ਲਈ ਖਾਓ, ਇਹ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਖਾਣ ਲਈ ਜਿਊਣਾ ਜਾਂ ਜਿਊਣ ਲਈ ਖਾਣਾ ਵਾ, ਤੁਸੀਂ ਇਹ ਦੇਖਣਾ ਵਾ ਚੀਜ਼, ਹੈ ਨਾ। ਸੋ ਹੁਣ ਆਪਾਂ ਗੱਲ ਕਰਦੇ ਹਾਂ ਨੰਬਰ ਪੰਜ 'ਤੇ ਹੈਗੀ ਆ। ਤੁਸੀਂ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਦੇਖੇ ਨੇ, ਉਹ ਨਾ ਫੂਡ ਜਿਹੜੇ ਆਪਣੇ ਫਰੂਟ ਨੇ ਜਿਹੜੇ, ਉਹ ਫਰੂਟ ਨੂੰ ਅਵੋਇਡ ਕਰਦੇ ਨੇ, ਕਹਿੰਦੇ ਅਸੀਂ ਫਰੂਟ ਨਹੀਂ ਖਾਣੇ ਹੈਗੇ, ਅਸੀਂ ਫਰੂ ਜੂਸ ਪੀਵਾਂਗੇ ਫਰੂਟਾਂ ਦਾ। ਯਾਰ ਜੂਸ ਪੀਣਾ ਬੰਦ ਕਰ ਦਿਓ, ਨੋ ਜੂਸ। ਜੂਸ ਦੇ ਵਿੱਚ ਪਤਾ ਕੀ ਗੱਲ ਆ, ਜੂਸ ਦੇ ਵਿੱਚ ਯਾਰ ਫਾਈਬਰ ਨਹੀਂ ਹੁੰਦਾ। ਜੇ ਮੰਨ ਕੇ ਚੱਲੋ ਤੁਸੀਂ ਸੇਬ ਲੈ ਲਿਆ, ਸੰਤਰਾ ਲੈ ਲਿਆ, ਅਮਰੂਦ ਲੈ ਲਿਆ, ਜਾਂ ਤੁਸੀਂ ਮਤਲਬ ਵੀ ਪਾਈਨਐਪਲ ਲੈ ਲਿਆ, ਕੁਛ ਵੀ ਲੈ ਲਿਆ, ਚਾਹੇ ਪਪੀਤਾ ਲੈ ਲਿਆ, ਜਦੋਂ ਤੁਸੀਂ ਉਹ ਬਣਾਉਂਦੇ ਹੋ, ਉਹ ਤਾਂ ਜਦੋਂ ਮਤਲਬ ਵੀ ਸਾਰਾ ਉਹਦਾ ਜਿਹੜਾ ਫਾਈਬਰ ਉਹ ਬਾਹਰ ਨਿਕਲ ਜਾਂਦਾ ਵਾ। ਸੋ ਇਸ ਕਰਕੇ ਤੁਸੀਂ ਜਦੋਂ ਫਰੂਟ ਖਾਓਗੇ, ਉਹਦੀ ਪੂਰੀ ਤੁਸੀਂ ਚੀਜ਼ ਲਓ ਨਾ, ਜੋ ਉਹਦੇ ਵਿੱਚ ਮਿਨਰਲ ਨੇ, ਜਿੰਨੇ ਇੱਕ ਫਰੂਟ ਦੇ ਵਿੱਚ, ਮੰਨ ਕੇ ਚੱਲੋ ਇੱਕ ਸੇਬ ਦੇ ਵਿੱਚ ਬਹੁਤ ਸਾਰੇ ਮਿਨਰਲ ਨੇ, ਮੰਨ ਕੇ ਚੱਲੋ ਸੇਬ ਦੇ ਵਿੱਚ ਸੌ ਮਿਨਰਲ ਨੇ, ਜਦੋਂ ਤੁਸੀਂ ਉਹਦਾ ਜੂਸ ਬਣਾਓਗੇ, ਸੇਬ ਦੇ ਵਿੱਚੋਂ ਚਾਲੀ ਮਿਨਰਲ ਤਾਂ ਬਾਹਰ ਨਿਕਲ ਗਏ ਤੇ ਉਹਦੇ ਵਿੱਚ ਬਰਫ਼ ਵੀ ਪੈਂਦੀ, ਖੰਡ ਵੀ ਪੈਂਦੀ, ਲਟਰ ਪਟਰ ਬੜਾ ਕੁਛ ਪੈਂਦਾ। ਜੇ ਤੁਸੀਂ ਨਾ ਵੀ ਪਾਓਗੇ ਤਾਂ ਵੀ ਚਾਲੀ ਮਿਨਰਲ ਤਾਂ ਬਾਹਰ ਨਿਕਲ ਗਏ ਨਾ। ਕਿਉਂ ਨਾ ਤੁਸੀਂ ਸੌ ਦੇ ਸੌ ਮਿਨਰਲ ਲਓ, ਚਾਲੀ ਬਾਹਰ ਨਿਕਲ ਗਏ, ਤੁਹਾਨੂੰ ਮਿਲੇ ਸੱਠ ਮਿਨਰਲ। ਤੇ ਸੱਠ ਮਿਨਰਲ ਦਾ ਕੀ ਫਾਇਦਾ? ਪੈਸੇ ਤਾਂ ਤੁਸੀਂ ਸੇਬ ਦੇ ਪੂਰੇ ਦਿੱਤੇ ਸੀ ਨਾ, ਪੰਜਾਹ ਰੁਪਏ ਦਿੱਤੇ ਸੀ ਤੁਸੀਂ ਪੂਰੇ ਸੇਬ ਦੇ, ਤੁਸੀਂ ਖਾਧੇ ਕਿੰਨਾ? ਵੀਹ ਰੁਪਏ ਦਾ। ਉਹਦਾ ਕੀ ਫਾਇਦਾ ਹੋਇਆ? ਸੋ ਇਸ ਕਰਕੇ ਫ- ਜਿਹੜੇ ਜੂਸ ਨੇ, ਜੇ ਉਹ ਕਦੇ ਕਦੇ ਪੀ ਸਕਦੇ ਤੁਸੀਂ, ਹਫ਼ਤੇ 'ਚ ਇੱਕ ਅੱਧੀ ਵਾਰ ਇੱਕ ਅੱਧਾ ਗਲਾਸ ਪੀ ਲਓ, ਪਰ ਤੁਸੀਂ ਜੂਸ ਨੂੰ ਨਾ ਪੀਓ, ਤੁਸੀਂ ਫਰੂਟ ਨੂੰ ਜ਼ਿਆਦਾ ਖਾਣ ਦੀ ਕੋਸ਼ਿਸ਼ ਕਰੋ ਵੀ ਮੈਂ ਫਰੂਟ ਖਾਵਾਂ। ਮੈਂ ਦੇਖ ਲਓ ਯਾਰ, ਮੈਂ ਬਹੁਤ ਹੀ ਘੱਟ ਰੀਅਲ, ਬਹੁਤ ਹੀ ਘੱਟ, ਮੈਂ ਯਾਨੀ ਕਿ ਪੰਜ ਛੇ ਮਹੀਨੇ ਬਾਅਦ, ਪੰਜ ਛੇ ਮਹੀਨੇ ਬਾਅਦ ਮੈਂ ਇੱਕ ਅੱਧਾ ਗਲਾਸ ਜੂਸ ਦਾ ਪੀਂਦਾ ਹੋਊਂਗਾ, ਨਹੀਂ ਤਾਂ ਮੈਂ ਪੀਂਦਾ ਹੀ ਨਹੀਂ ਹੈਗਾ ਜੂਸ, ਹੈ ਨਾ। ਪੰਜ ਛੇ ਮਹੀਨੇ ਵੀ ਮੈਂ ਜ਼ਿਆਦਾ ਕਹਿੰਦਾ ਵੈਸੇ ਮੈਂ ਪੀਂਦਾ ਹੀ ਨਹੀਂ ਹੈਗਾ ਜੂਸ। ਤੁਹਾਨੂੰ ਸੱਚ ਦੱਸਾਂ, ਮੈਂ ਫਰੂਟ ਹੀ ਖਾਂਦਾ ਵਾਂ। ਮੇਰੀ ਅੱਜ ਵੀ ਦੇਖ ਲਓ, ਮੇਰੇ ਘਰ ਦੇ ਵਿੱਚ ਫਰੂਟ ਹੀ ਪਏ ਨੇ, ਸੇਬ, ਅਮਰੂਦ, ਕੇਲਾ, ਪਾਈਨਐਪਲ, ਪਪੀਤਾ, ਇਹੋ ਜਿਹੀਆਂ ਚੀਜ਼ਾਂ ਪਈਆਂ ਨੇ, ਮੈਂ ਉਹਨਾਂ ਹੀ ਨਹੀਂ ਖਾਂਦਾ ਵਾਂ। ਸੋ ਇਸ ਕਰਕੇ ਜਿੰਨੀ ਕੋਸ਼ਿਸ਼ ਤੁਸੀਂ ਕਰੋਗੇ ਫਰੂਟ ਖਾਣ ਦੇ ਨਾਲ, ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ। ਤੁਹਾਡਾ ਮੈਟਾਬੋਲਿਜ਼ਮ ਆ ਜਿਹੜਾ ਉਹ ਫਾਸਟ ਵੀ ਹੋਊਗਾ, ਤੁਹਾਡੇ ਦੰਦ ਵੀ ਵਧੀਆ ਰਹਿਣਗੇ, ਤੁਹਾਡੀ ਜਿਹੜੀ ਫੂਡ ਪਾਈਪ ਆ ਉਹ ਵੀ ਅੱਛੀ ਤਰੀਕੇ ਨਾਲ ਕੰਮ ਕਰਦੀ ਰਹੇਗੀ। ਹੁਣ ਨੰਬਰ ਛੇ ਤੇ ਹੈਗੀ ਆ ਲਾਸਟ ਜਿਹੜੀ ਚੀਜ਼ ਆ, ਉਹ ਹੈਗੀ ਆ ਵੀ ਯਾਰ ਤੁਸੀਂ ਅੱਠ ਵਜੇ ਤੋਂ ਬਾਅਦ, ਸੱਤ ਜਾਂ ਅੱਠ ਵਜੇ ਤੋਂ ਬਾਅਦ ਤੁਸੀਂ ਖਾਣਾ ਨਹੀਂ ਖਾਣਾ ਹੈਗਾ। ਬਹੁਤ ਸਾਰੇ ਮੇਰੇ ਭੈਣ ਭਰਾ ਮੈਂ ਦੇਖੇ ਨੇ, ਜਦੋਂ ਬਿਮਾਰ ਹੁੰਦੇ ਨੇ ਜਾਂ ਮੋਟੇ ਹੁੰਦੇ ਨੇ, ਉਹ ਕੀ ਕਰਦੇ ਨੇ, ਉਹਨਾਂ ਦਾ ਡਿਨਰ ਆ ਨਾ ਜਿਹੜਾ ਗਿਆਰਾਂ ਵਜੇ, ਬਾਰਾਂ ਵਜੇ, ਗਿਆਰਾਂ ਬਾਰਾਂ ਵਜੇ ਡਿਨਰ ਕਰਦੇ ਨੇ। ਪਚਾਸੀ ਪਰਸੈਂਟ ਤੇ ਮੈਂ ਗੂਗਲ ਤੇ ਸਰਚ ਕਰਕੇ ਦੇਖਿਆ, ਪਚਾਸੀ ਪਰਸੈਂਟ ਸਾਡੇ ਇੰਡੀਅਨ ਲੋਕ ਇਹੋ ਜਿਹੇ ਨੇ ਜਿਹੜੇ ਗਿਆਰਾਂ ਤੋਂ ਲੈ ਕੇ ਬਾਰਾਂ ਵਜੇ ਡਿਨਰ ਕਰਦੇ ਨੇ, ਉਹ ਵੀ ਬਾਹਰ ਰੈਸਟੋਰੈਂਟਾਂ ਦੇ ਵਿੱਚ। ਸਾਡਾ ਸਭ ਤੋਂ ਵੱਡਾ ਕਾਰਨ ਇਹੀ ਆ ਮੋਟੇ ਹੋਣ ਦਾ, ਢਿੱਡ ਸਾਡਾ ਵਧਣ ਦਾ ਸਭ ਤੋਂ ਮੇਨ ਕੰਮ ਇਹੀ ਆ।
बात तो सही है। <laughs>
ਜਿਹੜਾ ਮੇਨ ਕਾਰਨ ਆ ਸਾਡੇ ਢਿੱਡ ਵਧਣ ਦਾ ਇਹੀ ਆ ਵੀ ਅਸੀਂ ਗਿਆਰਾਂ ਬਾਰਾਂ ਵਜੇ ਡਿਨਰ ਕਰਦੇ, ਜਦ ਕਿ ਇਹ ਬਹੁਤ ਵੱਡੀ ਗਲਤੀ ਆ। ਤੁਸੀਂ ਇਹ ਗਿਆਰਾਂ ਬਾਰਾਂ ਵਜੇ ਡਿਨਰ ਕਦੇ ਨਾ ਕਰੋ। ਕੋਸ਼ਿਸ਼ ਕਰੋ ਵੀ ਮੈਂ ਅੱਠ ਵਜੇ, ਅੱਠ ਵਜੇ ਰਾਤ ਨੂੰ ਸੌਣ ਤੋਂ ਪਹਿਲਾਂ ਅੱਠ ਵਜੇ ਮੈਂ ਡਿਨਰ ਕਰ ਲਾਂ ਤੇ ਉਸ ਤੋਂ ਬਾਅਦ ਮੈਂ ਸੌ ਜਾਂ ਚੁੱਪ ਕਰਕੇ, ਠੀਕ ਆ। ਉਸ ਤੋਂ ਬਾਅਦ ਜੇ ਤੁਸੀਂ ਅੱਠ ਵਜੇ ਤੋਂ ਬਾਅਦ ਤੁਸੀਂ ਖਾਓਗੇ, ਫਿਰ ਸਮਝ ਲਓ ਯਾਰ ਤੁਸੀਂ ਖੁਦ ਬਿਮਾਰੀਆਂ ਨੂੰ ਸੱਦਾ ਦੇ ਰਹੇ ਹੋ, ਤੁਸੀਂ ਖੁਦ ਤੁਸੀਂ ਬਿਮਾਰ ਹੋਣਾ ਚਾਹੁੰਦੇ ਹੋ, ਤੁਹਾਨੂੰ ਹੋਰ ਕੋਈ ਨਹੀਂ ਕਰਦਾ ਹੈਗਾ। ਜਦੋਂ ਤੱਕ ਤੁਸੀਂ ਕੁਦਰਤ ਦੇ ਹਿਸਾਬ ਨਾਲ ਨਹੀਂ ਚੱਲੋਗੇ, ਉਦੋਂ ਤੱਕ ਤੁਸੀਂ ਜ਼ਿੰਦਗੀ 'ਚ ਸਿਹਤਮੰਦ ਰਹਿ ਹੀ ਨਹੀਂ ਸਕਦੇ ਹੈਗੇ, ਤੁਸੀਂ ਬਿਮਾਰ ਹੀ ਰਹੋਗੇ, ਤੁਹਾਨੂੰ ਮੋਟਾਪਾ ਆਏਗਾ ਹੀ ਆਏਗਾ। ਜੇ ਤੁਸੀਂ ਕੁਦਰਤ ਦੇ ਹਿਸਾਬ ਨਾਲ ਚੱਲੋਗੇ, ਕੁਦਰਤ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਤੁਸੀਂ ਫੋਲੋ ਕਰੋਗੇ, ਕੁਦਰਤ ਦੀਆਂ ਬਣਾਈ ਹੋਈ ਚੀਜ਼ਾਂ ਨੂੰ ਤੁਸੀਂ ਖਾਓਗੇ, ਕੁਦਰਤ ਨਾਲ ਤੁਸੀਂ ਪਿਆਰ ਕਰੋਗੇ, ਫਿਰ ਤੁਸੀਂ ਸਿਹਤਮੰਦ ਵੀ ਰਹੋਗੇ, ਤੁਸੀਂ ਬਿਮਾਰ ਵੀ ਨਹੀਂ ਹੋਵੋਗੇ, ਤੁਹਾਡਾ ਮੋਟਾਪਾ ਵੀ ਹੈ ਜਿਹੜਾ ਉਹ ਆਟੋਮੈਟਿਕਲੀ ਹੀ ਘਟਣਾ ਸ਼ੁਰੂ ਹੋ ਜਾਏਗਾ। ਤੁਸੀਂ ਆਹ ਚੀਜ਼ਾਂ ਜਿਵੇਂ ਮੈਂ ਤੁਹਾਨੂੰ ਦੱਸੀਆਂ ਨੇ, ਤੁਸੀਂ ਖਾਣੀਆਂ ਨੇ। ਸਵੇਰੇ ਉੱਠਣ ਸਾਰ ਗਰਮ ਪਾਣੀ ਪੀਣਾ ਜੀ ਤੁਸੀਂ, ਠੀਕ ਹੈ। ਸ਼ੂਗਰ ਬਿਲਕੁਲ ਬੰਦ ਕਰ ਦਿਓ, ਪ੍ਰੋਟੀਨ ਨੂੰ ਵਧਾ ਦਿਓ, ਤੁਸੀਂ ਫਰਾਈਡ ਫਰੂਟ ਬੰਦ ਕਰ ਕਰ ਦਿਓ ਤੇ ਜੂਸ ਨਹੀਂ ਪੀਣਾ ਹੈਗਾ, ਤੁਸੀਂ ਫਰੂਟ ਖਾਣੇ ਸ਼ੁਰੂ ਕਰ ਦਿਓ ਤੇ ਅੱਠ ਵਜੇ ਤੋਂ ਬਾਅਦ ਤੁਸੀਂ ਕਦੇ ਵੀ ਡਿਨਰ ਨਹੀਂ ਕਰਨਾ ਹੈਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨੇ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ, ਜਾਂ ਫਿਰ ਤੁਸੀਂ ਇਸ ਵੀਡੀਓ ਥੱਲੇ ਮੈਨੂੰ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।